ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਕਿਹੜੀਆਂ ਖਾਸ ਤਿੰਨ ਖਬਰਾਂ ਨੇ ਜਿਸ ਦੇ ਉੱਪਰ ਤੁਸੀਂ ਆਪਣਾ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ? ਚਾਹੇ ਕਿ ਆਪਾਂ punjab ਦੀ ਸਿਆਸਤ ਦੀ ਵੀ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਨਾਲ ਜੁੜੀ ਖਬਰ ਹੋਵੇ, ਸੋ ਮੁੱਖ ਖਬਰਾਂ ਜਿਹੜੀਆਂ ਵੀ ਨੇ ਸਭ ਦੇ ਉੱਪਰ ਮੈਂ ਚਾਹੂੰਗੀ ਇੱਕ ਇੱਕ ਕਰਕੇ ਵਿਸਥਾਰ ਦੇ ਵਿੱਚ ਤੁਸੀਂ ਆਪਣਾ ਐਨਾਲਿਸਿਸ ਤੇ ਪੂਰੀ ਤਾਜ਼ਾ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਤਿੰਨ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਤਿੰਨੇ ਵੱਡੀਆਂ ਖਬਰਾਂ ਤੇ ਗੱਲਬਾਤ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਤਾਂ ਇੱਕ ਹਰਿਆਣਾ ਤੋਂ ਖਬਰ ਲੈ ਲਈਏ। ਹਰਿਆਣਾ ਦੇ ਵਿੱਚ ਜਿੱਥੇ ਇੱਕ ਪਾਸੇ ਕਿਸਾਨ ਅੰਦੋਲਨ ਭਖ ਰਿਹਾ, punjab ਦੀ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਜਿਹੜੇ ਕਿਸਾਨ ਨੇ ਉਹ ਸੰਗਠਿਤ ਹੋ ਕੇ ਆਪਣਾ ਅੰਦੋਲਨ ਕਰ ਰਹੇ ਨੇ ਔਰ ਹਰਿਆਣਾ ਦੀ ਸਰਕਾਰ ਵੱਲੋਂ ਭਾਵੇਂ ਅਮਨ ਕਾਨੂੰਨ ਬਰਕਰਾਰ ਰੱਖਣ ਦੇ ਨਾਂ ਹੇਠ 100 ਤੋਂ ਵੱਧ ਪੈਰਾਮਿਲਟਰੀ ਫੋਰਸਸ ਔਰ ਪੁਲਿਸ ਦੀਆਂ ਕੰਪਨੀਆਂ ਪੂਰੇ ਹਰਿਆਣੇ 'ਚ ਤੈਨਾਤ ਕੀਤੀਆਂ ਗਈਆਂ ਨੇ, ਸਮੇਤ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ। ਇਸ ਦੇ ਬਾਵਜੂਦ ਵੀ ਹਰਿਆਣੇ 'ਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਉਹਨੇ ਪੂਰੀ ਦੁਨੀਆ ਦੇ ਅੱਗੇ ਮਨੋਹਰ ਲਾਲ ਖੱਟਰ ਸਰਕਾਰ ਦੀ ਕਾਰਗੁਜ਼ਾਰੀ ਉਜਾਗਰ ਕਰਤੀ। ਕੱਲ ਸ਼ਰੇਆਮ ਹਰਿਆਣਾ ਦੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਇਨੈਲੋ ਦੇ ਜਿਹੜੇ ਸੂਬਾ ਪ੍ਰਧਾਨ ਸੀ ਨਫੇ ਸਿੰਘ ਰਾਠੀ, ਉਹਨਾਂ ਨੂੰ ਸ਼ਰੇਆਮ ਉਹਨਾਂ ਦੀ ਕਾਰ ਦੇ ਉੱਤੇ ਵੱਡੀ ਗਿਣਤੀ 'ਚ ਦਰਜਨ ਤੋਂ ਜ਼ਿਆਦਾ ਗੋਲੀਆਂ, ਜਿਹੜੀਆਂ ਖਬਰਾਂ ਆਈਆਂ ਨੇ, ਦਰਜਨ ਤੋਂ ਜ਼ਿਆਦਾ ਗੋਲੀਆਂ ਨਫੇ ਸਿੰਘ ਰਾਠੀ ਉਹਨਾਂ ਦੀ ਕਾਰ ਤੇ ਮਾਰੀਆਂ ਗਈਆਂ। ਸੋ ਕਾਰ ਸਵਾਰ ਲੋਕ ਆਏ ਸੀ। ਇਹ ਹਰਿਆਣਾ ਦਾ ਲਾਅ ਐਂਡ ਆਰਡਰ ਹੈ, ਉਹ ਹਰਿਆਣਾ ਜਿਹੜਾ ਹਰਿਆਣਾ ਲਗਾਤਾਰ punjab ਦੇ ਲਾਅ ਐਂਡ ਆਰਡਰ ਤੇ ਸਵਾਲ ਚੱਕਦਾ ਸੀ। ਸਿਆਣੇ ਕਹਿੰਦੇ ਨੇ ਕਿ ਆਪਣੇ ਮੰਜੇ ਥੱਲੇ ਪਹਿਲਾਂ ਸੋਟੀ ਫੇਰਨੀ ਚਾਹੀਦੀ ਹੈ। ਸੋ ਹਰਿਆਣੇ ਦੇ ਵਿੱਚ ਲਾਅ ਐਂਡ ਆਰਡਰ ਦੀ ਉਦਾਹਰਣ ਕੱਲ ਸਾਹਮਣੇ ਆ ਗਈ। ਸ਼ੰਭੂ ਬਾਰਡਰ ਤੇ ਹੰਝੂਆਂ ਦੇ ਗੋਲੇ ਸੁੱਟਦੇ ਸੀ, ਹੰਝੂਆਂ ਦੀਆਂ ਗੋਲੀਆਂ ਚਲਾਉਂਦੇ ਸੀ ਪਲਾਸਟਿਕ ਦੀਆਂ, ਤੇ ਸਥਿਤੀ ਇਹ ਹੈ ਕਿ ਹਰਿਆਣੇ ਆਪਣੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਚਰਮਰਾ ਗਿਆ। ਵੱਡੀ ਪਾਰਟੀ ਦਾ ਇੱਕ ਸੂਬਾ ਪ੍ਰਧਾਨ ਸ਼ਰੇਆਮ ਉਹਦਾ ਕੱਲ ਮਰਡਰ ਕਰ ਦਿੱਤਾ ਗਿਆ। ਨਫੇ ਸਿੰਘ ਰਾਠੀ ਬੜੀ ਸਿਆਣੀ ਉਮਰ ਸੀ, 1995 ਤੋਂ 2005 ਤੱਕ ਦੋ ਵਾਰ ਉਹ ਵਿਧਾਇਕ ਰਹੇ ਬਹਾਦਰਗੜ੍ਹ ਤੋਂ, ਹਰਿਆਣਾ ਦੇ ਬਹਾਦਰਗੜ੍ਹ ਤੋਂ ਉੱਥੇ ਵਿਧਾਇਕ ਰਹੇ ਔਰ ਉਹਨਾਂ ਦਾ ਇੱਕ ਸਾਥੀ ਹੈ ਜਿਹੜਾ ਉਹ ਵੀ ਇਸ ਗੋਲੀਬਾਰੀ ਦੇ ਵਿੱਚ ਦੁਨੀਆ ਤੋਂ ਚਲਿਆ ਗਿਆ। ਜਿਹੜੇ ਸੁਰੱਖਿਆ ਦੇ ਲਈ ਉਹਨਾਂ ਦੇ ਤੈਨਾਤ ਸੀ ਮੁਲਾਜ਼ਮ, ਕਈ ਸੁਰੱਖਿਆ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਉਹ ਜ਼ਖਮੀ ਹੋਏ ਨੇ। ਸੋ ਹਰਿਆਣੇ ਦੇ ਵਿੱਚ ਇਹ ਮੁੱਦਾ ਬਹੁਤ ਵੱਡਾ ਕੱਲ ਦਾ ਬਣ ਗਿਆ। ਭੁਪਿੰਦਰ ਸਿੰਘ ਹੁੱਡਾ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਵੀ ਨੇ, ਵਿਰੋਧੀ ਧਿਰ 'ਚ ਨੇ, ਆਗੂ ਨੇ, ਉਹਨਾਂ ਨੇ ਟਵੀਟ ਕਰਕੇ ਹਰਿਆਣਾ ਦੀ ਸਰਕਾਰ ਤੇ ਲਾਹਨਤਾਂ ਪਾਈਆਂ ਨੇ ਔਰ ਹਰਿਆਣਾ ਦੇ ਲਾਅ ਐਂਡ ਆਰਡਰ ਤੇ ਸਵਾਲ ਚੱਕੇ ਨੇ। ਹਰਿਆਣੇ ਤੋਂ ਬਾਅਦ ਦਿੱਲੀ ਤੱਕ ਵੀ, ਹਰਿਆਣੇ ਤੋਂ ਬਾਹਰ ਦਿੱਲੀ ਤੱਕ ਵੀ ਇਸ ਘਟਨਾ ਦੀ ਬਹੁਤ ਵੱਡੇ ਪੱਧਰ ਤੇ ਨਿੰਦਾ ਕੀਤੀ ਜਾ ਰਹੀ ਹੈ ਔਰ ਰਾਤ ਤੱਕ ਕੋਈ ਵੀ ਠੋਸ ਇਸ ਮਾਮਲੇ ਦੇ ਉੱਤੇ ਹਰਿਆਣਾ ਦੀ ਸਰਕਾਰ ਨੇ ਕੋਈ ਪ੍ਰਾਪਤੀ ਹੋਈ ਹੋਵੇ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਜਾਣਕਾਰੀ ਦੇਰ ਰਾਤ ਤੱਕ ਨਹੀਂ ਦਿੱਤੀ ਗਈ ਸੀ। ਔਰ ਹਰਿਆਣਾ ਦੇ ਵਿੱਚ ਸੋਗ ਦਾ ਮਾਹੌਲ ਹੈ। ਪੋਲੀਟੀਕਲ ਤੌਰ ਦੇ ਉੱਤੇ ਲੋਕ 2024 ਦੀਆਂ ਚੋਣਾਂ ਤੋਂ ਪਹਿਲਾਂ ਔਰ ਕਿਸਾਨ ਅੰਦੋਲਨ ਦੇ ਦੌਰਾਨ ਜਦੋਂ ਹਰਿਆਣਾ ਦੇ ਵਿੱਚ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ, ਪੈਰਾਮਿਲਟਰੀ ਫੋਰਸਸ ਤੈਨਾਤ ਹੈ, ਇਸ ਤਰੀਕੇ ਦੀ ਘਟਨਾ ਦਾ ਹੋ ਜਾਣਾ ਇਹ ਕਿਤੇ ਨਾ ਕਿਤੇ ਹਰਿਆਣਾ ਦੀ ਜਿਹੜੀ ਪੁਲਿਸ ਹੈ ਜਾਂ ਪ੍ਰਸ਼ਾਸਨ ਹੈ ਉਹਨਾਂ ਦੀ ਕਮਜ਼ੋਰੀ ਉਜਾਗਰ ਹੁੰਦੀ ਹੈ ਇਹਦੇ ਤੋਂ। ਔਰ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਔਰ ਗ੍ਰਹਿ ਮੰਤਰੀ ਅਨਿਲ ਵਿਜ ਉਹਨਾਂ ਦੇ ਜਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ ਕਿ ਹਰਿਆਣੇ ਤੋਂ ਵੱਧ ਸੁਰੱਖਿਅਤ ਸੂਬਾ ਕੋਈ ਨਹੀਂ, ਇਹ ਸਾਰੀ ਜਿਹੜੇ ਉਹਨਾਂ ਦੇ ਦਾਅਵੇ ਨੇ ਉਹਨਾਂ ਦੀ ਪੋਲ ਖੁੱਲ ਗਈ, ਜਿਹੜੀ ਐਡੀ ਵੱਡੀ ਘਟਨਾ ਹਰਿਆਣਾ ਦੇ ਵਿੱਚ ਕੱਲ ਵਾਪਰੀ ਹੈ। ਔਰ ਉਧਰ ਕਿਸਾਨਾਂ ਨੇ ਲਗਾਤਾਰ ਹਰਿਆਣਾ ਦੇ ਵਿੱਚ ਆਪਣਾ protest ਵਧਾ ਰੱਖਿਆ ਹੈ। ਹਰਜੋਤ ਜੀ, ਥਾਂ ਥਾਂ ਤੇ ਜਿਹੜੇ ਹਰਿਆਣਾ ਦੇ ਕਿਸਾਨ ਨੇ ਉਹ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਸੰਘਰਸ਼ ਕਰ ਰਹੇ ਨੇ। ਔਰ ਕੱਲ ਮੈਂ ਵੇਖ ਰਿਹਾ ਸੀ ਕਿ ਹਰਿਆਣੇ ਦੇ ਵਿੱਚ ਕਈ ਥਾਂ ਤੇ ਜਿਹੜੇ ਸਟੇਟ ਹਾਈਵੇਜ਼ ਦੇ ਉੱਤੇ ਬਾਰਡਰ ਬਣਾਏ ਗਏ ਸੀ ਕਿਸਾਨ ਅੰਦੋਲਨ ਨੂੰ ਰੋਕਣ ਲਈ, ਸਥਾਨਕ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਐਡਾ ਵੱਡਾ ਹਰਿਆਣਾ ਦੀ ਸਰਕਾਰ ਦੇ ਖਿਲਾਫ ਅੰਦੋਲਨ ਛੇੜਿਆ ਹੋਇਆ ਹੈ ਕਿ ਹੁਣ ਕਈ ਥਾਵਾਂ ਤੋਂ ਹਰਿਆਣਾ ਦੀ ਸਰਕਾਰ ਜਿਹੜੇ ਹਰਿਆਣੇ ਦੇ ਵਿੱਚ ਬਾਰਡਰ ਬਣਾਏ ਸੀ ਉਹਨਾਂ ਨੂੰ ਚੱਕ ਰਹੀ ਹੈ। ਕੱਲ ਤਸਵੀਰਾਂ ਬਹੁਤ ਵਾਇਰਲ ਹੋਈਆਂ ਵੱਖ-ਵੱਖ ਥਾਵਾਂ ਦੇ ਉੱਤੇ ਕਿ ਕਿਵੇਂ ਕ੍ਰੇਨ ਲੱਗੀ ਹੋਈ ਹੈ ਤੇ ਹੁਣ ਉਹ ਬਾਰਡਰ ਨੇ ਜਿਹੜੇ ਢਾਹੇ ਜਾ ਰਹੇ ਨੇ, ਕਿਉਂਕਿ ਹਰਿਆਣਾ ਦੀ ਸਰਕਾਰ ਇਹ ਮਹਿਸੂਸ ਕਰ ਗਈ ਕਿ ਡੈਮੋਕ੍ਰੇਸੀ, ਲੋਕਤੰਤਰ ਨੂੰ ਛਿੱਕੇ ਟੰਗ ਕੇ ਆਮ ਲੋਕਾਂ ਨੂੰ ਉਹਨਾਂ ਦੀ ਸਹੂਲਤ ਖਤਮ ਕਰਕੇ ਸੜਕਾਂ 'ਚ ਰੋਕਾਂ ਲਾਉਣੀਆਂ, ਬਾਰਡਰ ਬਣਾਉਣੇ ਆਪਣੇ ਹੀ ਜ਼ਿਲ੍ਹਿਆਂ ਦੇ ਵਿੱਚ, ਆਪਣੇ ਹੀ ਸੂਬੇ ਦੇ ਵਿੱਚ ਲੋਕ ਇਹ ਪਸੰਦ ਨਹੀਂ ਕਰ ਰਹੇ, ਕਿਉਂਕਿ 2024 ਦੀਆਂ ਚੋਣਾਂ ਨੇ। ਇੱਕ ਪਾਸੇ aam aadmi ਪਾਰਟੀ ਤੇ congress ਨੇ ਹਰਿਆਣੇ 'ਚ ਸਮਝੌਤਾ ਕਰ ਲਿਆ, 2 ਦਿਨਾਂ 'ਚ ਹੀ ਹਰਿਆਣਾ ਦੀ ਸਰਕਾਰ ਕਈ ਤਰ੍ਹਾਂ ਦੇ ਫੈਸਲੇ ਹੁਣ ਬਦਲੇਗੀ ਔਰ ਬਦਲ ਵੀ ਰਹੀ ਹੈ। ਸੋ ਹੁਣ ਇਹ ਰੋਕਾਂ ਹਟਾਈਆਂ ਜਾ ਰਹੀਆਂ ਨੇ ਤਾਂ ਕਿ ਕਿਸਾਨ ਔਰ ਆਮ ਲੋਕ ਦਿੱਕਤ ਮਹਿਸੂਸ ਨਾ ਕਰਨ ਔਰ ਸਰਕਾਰ ਦੇ ਪ੍ਰਤੀ ਕਿਤੇ ਨਾਰਾਜ਼ਗੀ ਨਾ ਵਧੇ। ਉਂਝ ਵੀ ਹਰਿਆਣਾ ਦੀ ਸਰਕਾਰ ਹੈ ਜਿਹੜੀ bjp ਦੀ, ਉਹ ਆਪਣੇ ਦਮ ਤੇ ਨਹੀਂ ਹੈ, ਉਹ ਗਠਬੰਧਨ ਦੇ ਨਾਲ ਚੱਲ ਰਹੀ ਹੈ। ਜਨ ਨਾਇਕ ਜਿਹੜੀ ਪਾਰਟੀ ਆ ਉੱਥੇ ਜੇਜੇਪੀ ਕਹਿੰਦੇ ਜਿਹੜੇ ਦਿਗਵਿਜੇ ਚੌਟਾਲਾ ਨੇ ਡਿਪਟੀ ਮੁੱਖ ਮੰਤਰੀ। ਸੋ ਗਠਬੰਧਨ ਦੀ ਸਰਕਾਰ ਹੈ ਹਰਿਆਣਾ ਦੇ ਵਿੱਚ ਔਰ 2024 ਦੀਆਂ ਲੋਕ ਸਭਾ ਚੋਣਾਂ ਕੁਝ ਸਮੇਂ ਬਾਅਦ ਹੈ। ਐਂਟੀ ਇਨਕੰਬੈਂਸੀ ਹਰਿਆਣਾ ਦੀ bjp ਦੇ ਖਿਲਾਫ ਬਹੁਤ ਜ਼ਿਆਦਾ ਬਣੀ ਹੈ, ਕਿਉਂਕਿ ਦੂਸਰੀ ਵਾਰ ਹੈ ਸਰਕਾਰ ਦੀ, ਪਹਿਲੀ ਵਾਰ ਤਾਂ ਬਹੁਮਤ ਚ ਆਈ ਸੀ, ਦੂਜੀ ਵਾਰ ਗਠਬੰਧਨ ਚ ਸਰਕਾਰ ਆਈ ਹੈ ਔਰ ਹੁਣ ਐਂਟੀ ਇਨਕੰਬੈਂਸੀ ਬਹੁਤ ਹੈ, ਭਾਵੇਂ ਮੁਲਾਜ਼ਮ ਨੇ ਸਰਕਾਰੀ, ਭਾਵੇਂ ਪੁਲਿਸ ਫੋਰਸਸ ਹੈ ਤੇ ਭਾਵੇਂ ਕਿਸਾਨ ਨੇ ਤੇ ਭਾਵੇਂ ਆਮ ਲੋਕ ਨੇ। ਸੋ ਸਾਰੇ ਲੋਕ ਨੇ ਜਿਹੜੇ ਉਹ ਐਂਟੀ ਇਨਕੰਬੈਂਸੀ ਸਰਕਾਰ ਨੂੰ ਦਿਖਾ ਰਹੇ ਨੇ, ਇਸੇ ਕਰਕੇ ਹੁਣ ਰੋਕਾਂ ਵੀ ਹਟਾ ਰਹੇ ਨੇ। ਔਰ ਨਫੇ ਸਿੰਘ ਰਾਠੀ ਸੀਨੀਅਰ ਆਗੂ ਦੇ ਮਰਡਰ ਤੋਂ ਬਾਅਦ ਹਰਿਆਣਾ ਦੀ ਸਰਕਾਰ ਨੂੰ ਜ਼ਰੂਰ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਲੋਕਤੰਤਰ ਮੁਤਾਬਕ ਲੋਕਾਂ ਦੀਆਂ ਸਹੂਲਤਾਂ ਬਹਾਲ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਕਿਸਾਨ ਵੀ ਲੋਕਤੰਤਰਿਕ ਤਰੀਕੇ ਨਾਲ ਆਪਣਾ ਅੰਦੋਲਨ ਅੱਗੇ ਵਧਾ ਸਕਣ।
आज इवनिंग में करीब 4 लोग जिनको गोली लगी थी ब्रह्म शक्ति संजीवनी हॉस्पिटल में आए और जिसमें से 2 पेशेंट को काफ़ी ब्लीडिंग होने की वजह से और ऑलरेडी उनकी डेथ हो चुकी थी। हालांकि काफ़ी सीपीआर किया गया बट उनकी जान नहीं बच पाई। ऑलरेडी आज 2 पेशेंट आईसीयू में अभी एडमिट हैं, उनको भी शोल्डर के ऊपर और थाई के ऊपर और लेफ्ट साइड ऑफ चेस्ट में गोली लगी हुई है। वो अपने एक्स विधायक नफे सिंह जी थे और दूसरे जय किशन जी जो कि मांडोठी गांव से थे। यहाँ गर्दन में लगी थी, पेट के पीछे वाले हिस्से में, रीढ़ की हड्डी के पास वाले हिस्से में, थाई में और एक पेशेंट को शोल्डर पे लगी हुई थी। तो काफ़ी मात्रा में मतलब मल्टीपल फायरिंग हुई है। मेन मेजर वेसल डैमेज हुई है। सडन मेजर वेसल डैमेज होती है तो काफ़ी सारा जो ब्लड लॉस होता है, तो उसकी वजह से फिर डेफिनेटली हाइपोवोलेमिक शॉक में जाता है और पेशेंट का हार्ट अरेस्ट होता है।
ये गोली चलने की सूचना मिली है और इसमें हमारी सारी सीआईए की टीम्स और एसटीएफ जो है कार्य कर रही है और जो भी इसमें आरोपी हैं उनको शीघ्र अरेस्ट किया जाएगा।
किनको लगी है सर गोली? क्या?
अभी मैं इसमें बिल्कुल स्पष्ट नहीं कह पाऊंगा, तो अभी तो एक बार हम इसको जो है एक बार उनको जो भी आरोपी हैं उनको अरेस्ट करने में लगे हुए हैं।
कोई एक्सपर्ट भी हुआ सर?
अभी मैं मेरे विषय में अभी मेरे नॉलेज में कुछ आया नहीं और जैसे ही आता है तो फिर आपको अपडेट किया।
ਹਰਜੋਤ ਜੀ, ਹਰਿਆਣੇ ਤੋਂ ਬਾਅਦ ਮੈਂ ਪੰਜਾਬ ਦਾ ਰੁਖ ਕਰਦਾ। ਭਗਵੰਤ ਮਾਨ ਨੇ ਜਿੱਦਾਂ ਹੀ ਦਿੱਲੀ ਦੇ ਵਿੱਚ ਐਲਾਨ ਹੋਇਆ ਕਿ aam aadmi ਪਾਰਟੀ ਤੇ congress punjab 'ਚ ਗੱਠਜੋੜ ਨਹੀਂ ਕਰਨਗੇ, ਤੇ ਚੰਡੀਗੜ੍ਹ ਦੀ ਸੀਟ ਜਦੋਂ ਆਪ ਤੇ congress ਦੇ ਗੱਠਜੋੜ ਲਈ ਬਣੀ ਕਮੇਟੀ ਨੇ ਚੰਡੀਗੜ੍ਹ ਦੀ ਸੀਟ ਜਦੋਂ congress ਲਈ ਛੱਡਤੀ, ਤੇ ਭਗਵੰਤ ਮਾਨ ਪੰਜਾਬ ਦੀਆਂ 13 ਸੀਟਾਂ ਦੇ ਟਾਰਗੇਟ ਵੱਲ ਅੱਗੇ ਵਧਦੇ ਹੋਏ ਕੱਲ ਇੱਕ ਵਾਰ ਫੇਰ ਮੈਦਾਨ 'ਚ ਉਤਰ ਗਏ। ਉਂਝ ਭਗਵੰਤ ਮਾਨ ਲਗਾਤਾਰ ਸਰਗਰਮ ਰਹੇ ਨੇ, ਪਿਛਲੇ ਕਾਫੀ ਸਮੇਂ ਤੋਂ ਅਸੀਂ ਵੇਖਿਆ ਹੈ। ਕੱਲ ਭਗਵੰਤ ਮਾਨ ਨੇ ਗੁਰਦਾਸਪੁਰ, ਪਠਾਨਕੋਟ, ਦੀਨਾਨਗਰ ਕਈ ਜਗ੍ਹਾ ਦੇ ਉੱਤੇ ਸਰਕਾਰ ਵਪਾਰ ਮਿਲਣੀ ਪ੍ਰੋਗਰਾਮ ਦੇ ਤਹਿਤ ਵਪਾਰੀਆਂ ਨਾਲ ਮੁਲਾਕਾਤ ਕੀਤੀ। ਭਗਵੰਤ ਮਾਨ ਉਹਨਾਂ ਦੇ ਹਰ ਪ੍ਰੋਗਰਾਮ ਦੇ ਵਿੱਚ ਉਦਯੋਗਪਤੀ, ਟ੍ਰੇਡਰਸ, ਕਾਰੋਬਾਰੀ, ਵਪਾਰੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਔਰ ਸ਼ਹਿਰਾਂ ਦੇ ਵਿੱਚ ਭਗਵੰਤ ਮਾਨ ਲਗਾਤਾਰ 13-0 ਦੇ ਟਾਰਗੇਟ ਨਾਲ ਅੱਗੇ ਵਧਦੇ ਨਜ਼ਰ ਆ ਰਹੇ ਨੇ ਇਹਨਾਂ ਮੀਟਿੰਗਾਂ ਦੇ ਵਿੱਚ ਜ਼ਰੀਏ, ਕਿਉਂਕਿ ਕੋਸ਼ਿਸ਼ ਭਗਵੰਤ ਮਾਨ ਦੇ ਏਜੰਡਾ ਇਹ ਆ ਭਗਵੰਤ ਮਾਨ ਦਾ ਕਿ ਡਿਲੀਵਰ ਕਰੋ, ਭਾਵੇਂ ਜ਼ੀਰੋ ਬਿੱਲ ਨੇ, ਭਾਵੇਂ ਮੁਹੱਲਾ ਕਲੀਨਿਕ ਨੇ, ਭਾਵੇਂ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਨੇ, ਡਿਲੀਵਰ ਕਰੋ, ਲੋਕਾਂ 'ਚ ਰਹੋ। ਪ੍ਰਕਾਸ਼ ਸਿੰਘ badal ਤੋਂ ਬਾਅਦ ਭਗਵੰਤ ਮਾਨ ਦੂਸਰਾ ਅਜਿਹਾ ਮੁੱਖ ਮੰਤਰੀ ਹੈ, ਸ਼ਾਇਦ ਪਹਿਲਾ ਅਜਿਹਾ ਮੁੱਖ ਮੰਤਰੀ ਬਣੇਗਾ ਜਿਹੜਾ ਸਭ ਤੋਂ ਵੱਧ ਲੋਕਾਂ 'ਚ ਰਹਿ ਰਿਹਾ। ਪ੍ਰਕਾਸ਼ ਸਿੰਘ badal ਵੀ ਲੋਕਾਂ 'ਚ ਬਹੁਤ ਰਹਿੰਦੇ ਸੀ। ਹੁਣ ਭਗਵੰਤ ਮਾਨ ਅਗਰ ਇਹਦੇ ਬਾਰੇ ਕੋਈ ਰਿਕਾਰਡ ਕਿਸੇ ਤਰ੍ਹਾਂ ਦਾ ਮੇਨਟੇਨ ਹੁੰਦਾ ਹੋਵੇ, ਉਹਦੇ ਤੋਂ ਪਤਾ ਲੱਗੂਗਾ ਵੀ ਕੀ ਭਗਵੰਤ ਮਾਨ ਦੀ ਲੋਕਾਂ ਨੂੰ ਮਿਲਣ ਦੀ ਦਰ ਪ੍ਰਕਾਸ਼ ਸਿੰਘ badal ਦੇ ਬਰਾਬਰ ਹੈ ਜਾਂ ਉਸ ਤੋਂ ਜ਼ਿਆਦਾ ਹੈ। ਪਰ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਲੋਕਾਂ 'ਚ ਰਹਿਣ ਵਾਲਾ ਮੁੱਖ ਮੰਤਰੀ ਹੈ। ਔਰ ਕੱਲ ਮੈਂ ਭਾਸ਼ਣ ਸੁਣ ਰਿਹਾ ਸੀ ਕਿ ਅਗਰ 50 ਲੋਕਾਂ ਦਾ ਇਕੱਠ ਹੋਵੇ ਤੇ ਉੱਥੇ ਵੀ ਭਗਵੰਤ ਮਾਨ ਜਾ ਕੇ ਲੋਕਾਂ ਨੂੰ ਸੰਬੋਧਨ ਕਰਨ ਲਈ ਤਿਆਰ ਨੇ ਤਾਂ ਕਿ ਉਹਨਾਂ ਦੀ ਸਰਕਾਰ ਦੀਆਂ ਨੀਤੀਆਂ ਲੋਕਾਂ ਤੱਕ ਪਹੁੰਚਣ। ਸੋ ਇਹਦਾ ਕਹਿਣ ਦਾ ਭਾਵ ਇਹ ਹੈ ਕਿ ਭਗਵੰਤ ਮਾਨ ਕਿਸੇ ਕੀਮਤ ਤੇ ਵੀ 13 ਸੀਟਾਂ ਪੰਜਾਬ ਦੀਆਂ ਜਿੱਤਣਾ ਚਾਹੁੰਦੇ ਨੇ, ਲੋਕਾਂ 'ਚ ਰਹਿਣਾ ਚਾਹੁੰਦੇ ਨੇ, ਜੋ ਵੀ ਉਹ ਚੰਗੇ ਕੰਮ ਉਹਨਾਂ ਦੀ ਸਰਕਾਰ ਕਰਦੀ ਹੈ ਉਹ ਲੋਕਾਂ 'ਚ ਲਿਜਾ ਰਹੇ ਨੇ। ਔਰ ਜਿੱਥੋਂ ਤੱਕ ਮੈਂ ਦੇਖ ਰਿਹਾ ਕਿ 13-0 ਦਾ ਟਾਰਗੇਟ ਪੰਜਾਬ ਦੇ ਵਿੱਚ ਭਗਵੰਤ ਮਾਨ ਉਹਨਾਂ ਨੇ ਜਿਹੜਾ ਤੈਅ ਕੀਤਾ ਉਹਦੇ ਲਈ 2-3 ਫੈਕਟਰ ਅਜਿਹੇ ਨੇ ਜਿਨ੍ਹਾਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਜਿਵੇਂ 2024 ਚ ਦੇਸ਼ 'ਚ ਨਰਿੰਦਰ modi ਦੀ ਕਾਟ ਨਹੀਂ, ਠੀਕ ਹੈ ਸੀਟਾਂ ਘੱਟ ਵੱਧ ਸਕਦੀਆਂ ਨੇ, ਪਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਾਲ ਦੀ ਘੜੀ ਕੇਂਦਰ 'ਚ ਬਣਦੀ ਦਿਖਦੀ ਹੈ। ਸੀਟਾਂ ਘੱਟ ਸਕਦੀਆਂ ਨੇ ਪਰ ਸਰਕਾਰ ਹਜੇ ਬਣਦੀ ਦਿਖਦੀ ਹੈ। ਉਸੇ ਤਰ੍ਹਾਂ ਪੰਜਾਬ 'ਚ 13 ਸੀਟਾਂ 'ਚੋਂ ਬਹੁਮਤ ਭਗਵੰਤ ਮਾਨ ਦਾ ਦਿਖਦਾ ਹੈ। ਹਾਲੇ ਤਾਂ 13 ਸੀਟਾਂ ਤੇ ਕਿਸੇ ਹੋਰ ਦਾ ਦਾਅਵਾ ਐਡਾ ਵੱਡਾ ਦਿਖ ਨਹੀਂ ਰਿਹਾ, ਕਿਉਂਕਿ ਅਕਾਲੀ bjp ਦੇ ਗੱਠਜੋੜ ਦੀ ਹਜੇ ਸੰਭਾਵਨਾ ਨਹੀਂ, ਪਰ ਕਰਨਗੇ ਉਹ ਵੀ ਜ਼ਰੂਰ ਮੈਨੂੰ ਲੱਗਦਾ ਹੈ ਹਰਜੋਤ ਜੀ, ਕਿਉਂਕਿ ਅਕਾਲੀ bjp ਨੂੰ ਵੀ ਗੱਠਜੋੜ ਕਰਨਾ ਪੈਣਾ ਹੈ ਆਉਂਦੇ ਸਮੇਂ 'ਚ। ਜਦੋਂ ਹੀ ਚੋਣ ਜ਼ਾਬਤਾ ਲੱਗੂਗਾ ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਅਕਾਲੀ bjp ਵੀ ਆਪਣਾ ਗੱਠਜੋੜ ਕਰ ਲੈਣਗੇ, ਕਿਉਂਕਿ ਪੰਜਾਬ 'ਚ ਅਗਰ ਕੋਈ ਸੀਟ ਜਿੱਤਣੀ ਹੈ ਅਕਾਲੀ bjp ਨੇ ਤੇ ਗੱਠਜੋੜ ਕਰਨਾ ਪੈਣਾ ਹੈ ਹਾਲ ਦੀਆਂ ਘੜੀਆਂ। ਕਿਉਂਕਿ ਕੱਲ ਗੁਰਦਾਸਪੁਰ 'ਚ ਵੀ ਸੰਨੀ ਦਿਓਲ ਦੀ ਪੋਲ ਭਗਵੰਤ ਮਾਨ ਨੇ ਦੋ ਸ਼ਬਦਾਂ ਨਾਲ ਹੀ ਖੋਲਤੀ ਕਿ ਫਿਲਮਾਂ 'ਚ ਨਲਕੇ ਪੱਟਣ ਵਾਲਾ ਸੰਨੀ ਦਿਓਲ ਅਗਰ ਗੁਰਦਾਸਪੁਰ 'ਚ ਇੱਕ ਵੀ ਨਲਕਾ ਨਹੀਂ ਲਾ ਸਕਿਆ। ਸੋ ਜੇ ਕੋਈ ਗੁਰਦਾਸਪੁਰ 'ਚ ਭਾਈ ਸੰਨੀ ਦਿਓਲ ਨੇ ਨਲਕਾ ਲਾਇਆ ਤੇ ਸਾਨੂੰ ਜ਼ਰੂਰ ਦੱਸ ਦੇ, ਅਸੀਂ ਮਾਫੀ ਮੰਗ ਲਾਂਗੇ ਵੀ ਨਲਕਾ ਲਾਇਆ ਸੀ ਸੰਨੀ ਦਿਓਲ ਨੇ ਗੁਰਦਾਸਪੁਰ 'ਚ। ਰਿਹਾ ਨਹੀਂ ਗੁਰਦਾਸਪੁਰ 'ਚ ਸੰਨੀ ਦਿਓਲ ਜ਼ਿਆਦਾ। ਔਰ ਗੁਰਦਾਸਪੁਰ 'ਚ ਆਮ ਲੋਕ bjp ਤੋਂ ਇਸ ਕਰਕੇ ਨਾਰਾਜ਼ ਵੀ ਨੇ, ਭਾਵੇਂ ਨਰਿੰਦਰ modi ਤੋਂ ਉਹਨਾਂ ਦੀ ਨਾਰਾਜ਼ਗੀ ਨਾ ਹੋਵੇ ਪਰ ਸੰਨੀ ਦਿਓਲ ਤੋਂ ਹੈ। ਤੇ ਜਦੋਂ ਵੋਟਾਂ ਪੈਣੀਆਂ ਨੇ ਮੈਂਬਰ ਪਾਰਲੀਮੈਂਟ ਚੁਣਨ ਦੀਆਂ, ਤੇ ਸੰਨੀ ਦਿਓਲ ਦੀ ਇਹ ਕਮਜ਼ੋਰੀ ਲੋਕਾਂ ਦੇ ਯਾਦ ਰਹੇਗੀ ਕਿ ਸੰਨੀ ਦਿਓਲ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ। ਧਰਮਿੰਦਰ ਵੀ ਉਦੋਂ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਗਿਆ ਸੀ ਔਰ ਧਰਮਿੰਦਰ ਤੇ ਬਹੁਤ ਜ਼ਿਆਦਾ ਭਰੋਸਾ ਸੀ ਲੋਕਾਂ ਨੂੰ ਕਿ ਸੰਨੀ ਦਿਓਲ ਇੱਥੇ ਮਕਾਨ ਲਊਗਾ, ਗੁਰਦਾਸਪੁਰ ਚ ਰਹੂਗਾ, ਤੁਹਾਡੀ ਸੇਵਾ ਕਰੂਗਾ। ਤੇ ਬਾਅਦ ਦੇ ਵਿੱਚ ਜਦੋਂ ਬਾਰਡਰ ਫਿਲਮ ਰਿਲੀਜ਼ ਹੋਣੀ ਸੀ ਉਦੋਂ ਵੀ ਗੁਰਦਾਸਪੁਰ ਨਹੀਂ ਆਏ ਸੰਨੀ ਦਿਓਲ, ਸਿੱਧੇ ਹੀ ਅੰਮ੍ਰਿਤਸਰ ਸਾਹਿਬ ਗਏ। ਚਲੋ ਉੱਥੇ ਤਾਂ ਸਾਰੀ ਦੁਨੀਆ ਜਾਂਦੀ ਹੈ, ਪਰ ਜੇ ਵਾਪਸੀ ਤੇ ਹੀ ਦਰਬਾਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਸਮੇਤ ਟੀਮ ਗੁਰਦਾਸਪੁਰ ਚਲੇ ਜਾਂਦੇ, ਲੋਕਾਂ ਨੂੰ ਮਿਲ ਲੈਂਦੇ ਤੇ ਗੱਲ ਹੋਰ ਹੋ ਜਾਣੀ ਸੀ। ਸੋ ਗੁਰਦਾਸਪੁਰ ਬਹੁਤ ਘੱਟ ਗਏ ਨੇ, ਅੱਗੇ ਪਿੱਛੇ ਕਦੀ ਗਏ ਵੀ ਹੋਣਗੇ ਪਰ ਬਹੁਤਾ ਕਿਸੇ ਨੂੰ ਯਾਦ ਨਹੀਂ। ਸੋ ਭਗਵੰਤ ਮਾਨ ਇਸ ਗੱਲ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ। ਉਹਨਾਂ ਨੇ ਇਸੇ ਕਰਕੇ ਕੱਲ ਉੱਥੇ ਜਾ ਕੇ ਕਿਹਾ ਕਿ ਹਰ ਵਾਰ, ਹੁਣ ਇਸ ਵਾਰ ਕਈ ਨਾਮ ਦੀਆਂ ਚਰਚਾਵਾਂ ਨੇ। ਇੱਕ ਕ੍ਰਿਕਟਰ ਨੇ ਸਾਡੇ ਸਾਬਕਾ ਪੰਜਾਬ ਚੋਂ ਯੁਵਰਾਜ ਸਿੰਘ ਚੰਡੀਗੜ੍ਹੋਂ, ਉਹਨਾਂ ਦੀ ਚਰਚਾ ਚੱਲ ਰਹੀ ਕਿ ਉਹਨਾਂ ਨੂੰ ਚੋਣ ਲੜਾਈ ਜਾ ਸਕਦੀ ਹੈ। ਮੈਨੂੰ ਲੱਗਦਾ ਯੁਵਰਾਜ ਸਿੰਘ ਉਹਨਾਂ ਦੇ ਪਿਤਾ ਯੋਗਰਾਜ ਬੜੇ ਸਿਆਣੇ ਨੇ। ਅਗਰ bjp ਸੱਦੇਗੀ ਵੀ ਯੁਵਰਾਜ ਸਿੰਘ ਨੂੰ ਗੁਰਦਾਸਪੁਰ, ਮੈਨੂੰ ਲੱਗਦਾ ਯੁਵਰਾਜ ਸਿੰਘ ਨਹੀਂ ਮੰਨਣ। ਹਾਂ, ਚੰਡੀਗੜ੍ਹੋਂ ਯੁਵਰਾਜ ਸਿੰਘ ਲੜ ਲੈਣ ਤੇ ਮੁਕਾਬਲਾ ਵਧੀਆ ਹੋ ਸਕਦਾ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ 'ਚ congress ਕਿਸ ਨੂੰ ਟਿਕਟ ਦਿੰਦੀ ਹੈ ਇਹਦੇ ਤੇ ਤੈਅ ਕਰੇਗਾ। ਅਗਰ congress ਨੇ ਕਈ ਵਾਰੀ ਹਾਰੇ ਪੁਰਾਣੇ ਆਪਣੇ ਕਿਸੇ ਉਮੀਦਵਾਰ ਨੂੰ ਦੁਬਾਰਾ ਉਤਾਰਤਾ ਤੇ ਫਿਰ congress ਦਾ ਔਖਾ ਹੈ। ਉਂਝ congress ਦਾ ਚੰਡੀਗੜ੍ਹ ਥੋੜਾ ਔਖਾ ਹੈ। ਜੇ ਯੁਵਰਾਜ ਸਿੰਘ ਚੰਡੀਗੜ੍ਹ ਚੱਲ ਜੇ bjp ਦਾ, ਫਿਰ ਗੱਲ ਵੱਖਰੀ ਹੈ, ਪਰ ਗੁਰਦਾਸਪੁਰ 'ਚ ਔਖਾ ਹੈ। ਅਗਰ congress ਮਨੀਸ਼ ਤਿਵਾੜੀ ਵਰਗੇ ਕਿਸੇ ਵੱਡੇ ਆਗੂ ਨੂੰ ਚੰਡੀਗੜ੍ਹ ਲੈ ਜੇ ਤੇ ਫਿਰ ਮੁਕਾਬਲਾ ਬਣਦਾ। ਇਹ ਵੀ ਮੈਂ ਨਾਲ ਨਾਲ ਸਾਫ਼ ਕਰਦਾ। ਹੁਣ ਗੁਰਦਾਸਪੁਰ ਦੀ ਸੀਟ 'ਚ ਕਈ ਵਾਰ ਭਗਵੰਤ ਮਾਨ ਗਏ ਨੇ, ਪਹਿਲਾਂ ਵੀ ਰੈਲੀ ਵੀ ਕੀਤੀ ਸੀ ਅਰਵਿੰਦ kejariwal. ਹੁਣ ਪੂਰੇ punjab 'ਚ ਭਗਵੰਤ ਮਾਨ ਫੇਰ ਨਿਕਲ ਰਹੇ ਨੇ ਵਪਾਰੀਆਂ ਨਾਲ ਮਿਲਣੀਆਂ ਕਰਨ। ਏਜੰਡਾ 13-0 ਦਾ ਹੈ ਆਪਣੀਆਂ ਸਕੀਮਾਂ ਦੇ ਜ਼ਰੀਏ। ਹੁਣ ਜਿਹੜਾ congress ਦੇ ਨਾਲ ਗੱਠਜੋੜ ਨਹੀਂ ਹੋਇਆ, ਉਸ ਤੋਂ ਬਾਅਦ ਭਗਵੰਤ ਮਾਨ ਦੇ ਮੋਢਿਆਂ ਤੇ ਚੁਣੌਤੀ ਬਹੁਤ ਵੱਡੀ ਹੈ। ਔਰ ਜ਼ੀਰੋ ਬਿੱਲ, 90% ਦੇ ਕਰੀਬ ਲੋਕਾਂ ਦੇ ਜ਼ੀਰੋ ਬਿੱਲ, ਜਿਵੇਂ ਮੈਂ ਪਹਿਲਾਂ ਕਿਹਾ ਮੁਹੱਲਾ ਕਲੀਨਿਕ, ਇਹ ਉਹ ਸਕੀਮਾਂ ਨੇ। ਇਹਨਾਂ ਸਕੀਮਾਂ ਦੇ ਜ਼ਰੀਏ ਭਗਵੰਤ ਮਾਨ ਨੂੰ ਆਸ ਹੈ ਕਿ ਲੋਕ ਵੋਟ ਜ਼ਰੂਰ ਪਾਉਣਗੇ, ਕਿਉਂਕਿ delhi ਦੇ ਵਿੱਚ ਵੀ ਇਸ ਤਰੀਕੇ ਦੀਆਂ ਸਕੀਮਾਂ ਜਿਹੜੀਆਂ ਲੋਕ ਭਲਾਈ ਦੀਆਂ ਸੀ, ਉਹਨਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ। ਔਰ ਨਰਿੰਦਰ modi ਵੀ ਇਹਨਾਂ ਸਕੀਮਾਂ ਦੇ ਜ਼ਰੀਏ ਮੁਲਕ 'ਚ ਤਾਕਤਵਰ ਪ੍ਰਧਾਨ ਮੰਤਰੀ ਦੇ ਤੌਰ ਤੇ ਵਿਕਸਿਤ ਹੋਏ ਨੇ। ਫ੍ਰੀ ਅਨਾਜ 80 ਕਰੋੜ ਲੋਕਾਂ ਨੂੰ ਜਿਹੜਾ ਦਿੱਤਾ ਜਾਂਦਾ ਹੈ ਸਰਕਾਰੀ ਖਜ਼ਾਨੇ 'ਚੋਂ, ਉਹਦਾ ਵੀ ਉਹਨਾਂ ਨੂੰ ਲਾਹਾ ਮਿਲਦਾ ਹੈ। ਆਯੁਸ਼ਮਾਨ ਸਕੀਮ, ਹੈਲਥ ਬੀਮੇ ਵਰਗੀਆਂ ਸਕੀਮਾਂ, ਇਹਨਾਂ ਦਾ ਉਹਨਾਂ ਨੂੰ ਫਾਇਦਾ ਮਿਲਦਾ। ਪਰ punjab 'ਚ bjp ਲਈ ਦਿੱਕਤ ਇਸ ਵਕਤ kisan ਅੰਦੋਲਨ ਵੀ ਹੈ, ਜਿਵੇਂ ਹਰਿਆਣੇ 'ਚ ਹੈ। ਪਿਛਲੀ ਵਾਰੀ ਹਰਿਆਣੇ 'ਚ 10 ਦੀਆਂ 10 ਸੀਟਾਂ bjp ਨੇ ਜਿੱਤੀਆਂ ਸੀ। ਇਸ ਵਾਰ ਹਰਿਆਣੇ 'ਚ congress ਤੇ aap ਇਕੱਠੇ ਹੋ ਗਏ, ਇੱਕ ਫੈਕਟਰ ਹੈ। ਦੂਜਾ ਫੈਕਟਰ ਹੈ kisan ਅੰਦੋਲਨ ਹਰਿਆਣੇ 'ਚ ਵੀ ਬਹੁਤ ਤਕੜਾ ਹੋਇਆ ਇਸ ਵਾਰ। ਇਸ ਕਰਕੇ ਮੈਨੂੰ ਲੱਗਦਾ ਹੈ bjp ਨੂੰ punjab 'ਚ ਵੀ ਚੁਣੌਤੀ ਹੈ, ਹਰਿਆਣੇ 'ਚ ਵੀ। ਹਰਿਆਣੇ ਦੀਆਂ 10 ਚੋਂ bjp ਕਿੰਨੀਆਂ ਜਿੱਤਦੀ ਹੈ ਤਾਂ ਵਕਤ ਦੱਸੂਗਾ, ਪਰ ਘੱਟੋ ਘੱਟ ਮੈਂ ਅੱਜ ਇਹ ਕਹਿ ਸਕਦਾ ਕਿ 50-50 ਦਾ ਮੁਕਾਬਲਾ ਹੈ ਹਰਿਆਣੇ 'ਚ bjp ਔਰ congress ਆਪ ਦਾ। ਸੋ 20-20 ਵਰਗੀ ਟੱਕਰ ਹੈ ਹਰਿਆਣੇ 'ਚ, 5-5 ਵੀ ਆ ਸਕਦੀਆਂ ਨੇ ਦੋਵਾਂ ਧਿਰਾਂ। ਤੇ punjab ਦੀ ਜਿਹੜੀ ਗੱਲ ਕਰੀਏ ਤੇ bjp ਬਹੁਤ ਪਿੱਛੇ ਹੈ। punjab 'ਚ ਇਸ ਵਕਤ aam aadmi party number 1 ਤੇ ਵੱਖ-ਵੱਖ ਅਨੁਮਾਨਾਂ 'ਚ ਨਜ਼ਰ ਆਉਂਦੀ ਹੈ। ਨੰਬਰ 2 ਤੇ ਇਸ ਵਕਤ ਕੋਈ ਨਜ਼ਰ ਨਹੀਂ ਆਉਂਦਾ, ਕਿਉਂਕਿ ਨੰਬਰ 2 ਤੈਅ ਹੋਣਾ ਗਣਿਤ ਨਾਲ। ਅਗਰ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੁੰਦਾ ਹੈ, ਫਿਰ ਉਹ ਨੰਬਰ 2 ਬਣ ਸਕਦੇ ਨੇ। ਹਾਲ ਦੀ ਘੜੀ congress ਕਿਉਂਕਿ ਵਿਰੋਧੀ ਧਿਰ 'ਚ ਵੱਡੀ ਪਾਰਟੀ ਹੈ, 18 ਸੀਟਾਂ ਨੇ, ਨੰਬਰ 2 ਕਹਿ ਸਕਦੇ ਹਾਂ। ਅਕਾਲੀ ਦਲ ਹਜੇ ਵੀ ਉਸ ਸਥਿਤੀ 'ਚ ਨਹੀਂ ਹੈ ਕਿ ਉਹ 13 ਸੀਟਾਂ ਤੇ ਮੁਕਾਬਲਾ 13 ਉਮੀਦਵਾਰ ਖੜਾ ਕਰਕੇ ਜੇਤੂ ਮੁਕਾਬਲੇ 'ਚ ਆ ਸਕੇ, ਨਹੀਂ, ਔਖਾ ਹੈ।
ਜੋ ਸਥਿਤੀਆਂ ਨੇ, ਕਿਉਂਕਿ ਦੋ ਵਿਧਾਇਕ ਨੇ ਉਹਨਾਂ ਦੇ ਵਿਧਾਨ ਸਭਾ 'ਚ। ਹਾਂ, ਅਗਰ ਅਕਾਲੀ ਦਲ ਔਰ bjp ਦਾ ਗੱਠਜੋੜ ਹੋ ਜੇ ਤੇ ਫਿਰ ਮੁਕਾਬਲਾ ਜਿਹੜਾ aam aadmi ਪਾਰਟੀ ਨਾਲ ਹੈ ਉਹ ਅਕਾਲੀ bjp ਦਾ ਹੈ। ਫਿਰ ਉਹ ਸੀਟਾਂ ਕਿੰਨੀਆਂ ਜਿੱਤਦੇ ਨੇ ਇਹ ਵਕਤ ਦੱਸੂਗਾ ਕਿ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਕਿੰਜ ਮੁਕਾਉਂਦੀ ਹੈ, ਕੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਇਹ ਸਾਰੀਆਂ ਗੱਲਾਂ ਤੇ ਨਿਰਭਰ ਕਰੂਗਾ। ਤੀਸਰਾ congress ਹੈ। congress ਦਾ ਭਵਿੱਖ ਤੈਅ ਹੋਣਾ ਹੈ, congress ਦੀ ਫੁੱਟ ਦਾ ਪੱਧਰ ਕਿੰਨਾ ਰਹਿੰਦਾ ਹੈ। ਜਿਵੇਂ ਹੜ੍ਹਾਂ ਦੇ ਦਿਨਾਂ 'ਚ ਅਸੀਂ ਸਤਲੁਜ ਦਾ ਪੱਧਰ ਦੇਖਦੇ ਹਾਂ, ਇਸੇ ਤਰ੍ਹਾਂ congress 'ਚ ਫੁੱਟ ਦਾ ਪੱਧਰ, ਕਿੰਨੇ ਕੁ ਲੀਡਰ ਟਿਕਟਾਂ ਵੇਲੇ ਪਾਰਟੀ ਛੱਡਦੇ ਨੇ, ਇਹਦੇ ਉੱਪਰ ਸਵਾਲ ਖੜੇ ਹੋਣਗੇ। ਕਿਉਂਕਿ ਹਜੇ ਤਾਂ ਇਹ ਤੈਅ ਹੋਇਆ ਕਿ 13 ਸੀਟਾਂ congress ਨੇ ਆਪਣੇ ਦਮ ਤੇ ਲੜਨੀਆਂ ਨੇ। ਹੁਣ ਇਹਨਾਂ 13 ਸੀਟਾਂ ਤੇ ਆਪਸ 'ਚ ਕਿਹੜੇ ਉਮੀਦਵਾਰ ਲੜਦੇ ਨੇ, ਕਿਹੜੇ ਪਾਰਟੀ ਛੱਡਦੇ ਨੇ, ਇਹਦੇ ਤੇ congress ਦਾ ਬਹੁਤ ਕੁਝ ਨਿਰਭਰ ਕਰਦਾ ਹੈ। ਫਿਰ navjot ਸਿੰਘ sidhu ਉਹਨਾਂ ਦੀ ਹਜੇ ਤੱਕ congress ਦੀ ਹਾਈ ਕਮਾਂਡ punjab 'ਚ ਵਰਤੋਂ ਨਹੀਂ ਕਰ ਰਹੀ। navjot ਸਿੰਘ sidhu ਦੀ ਵਰਤੋਂ ਤੇ ਬਹੁਤ ਕੁਝ ਨਿਰਭਰ ਕਰਦਾ ਹੈ ਕਿ navjot ਸਿੰਘ sidhu 2024 'ਚ congress ਦੇ ਹੱਕ 'ਚ ਪ੍ਰਚਾਰ ਕਰਨਗੇ। congress ਦੇ ਹੱਕ 'ਚ ਤਾਂ ਉਹ ਪ੍ਰਚਾਰ ਪਹਿਲਾਂ ਵੀ ਕਰ ਰਹੇ ਨੇ, congress ਪਾਰਟੀ ਨੂੰ ਤਕੜੇ ਕਰਨ ਲਈ navjot ਸਿੰਘ sidhu ਡਟੇ ਨੇ। ਕੱਲ ਵੀ ਉਹਨਾਂ ਨੇ ਤਸਵੀਰ ਸਾਂਝੀ ਕੀਤੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਦੀ, ਭਾਰਤ ਜੋੜੋ ਯਾਤਰਾ ਦਾ ਵੀ ਸਮਰਥਨ ਕਰਦੇ ਨੇ, ਆਪ congress ਗੱਠਜੋੜ ਦੀ ਵੀ ਉਹਨਾਂ ਨੇ ਵਕਾਲਤ ਕੀਤੀ ਸੀ। ਪਰ ਕੀ congress ਦੇ punjab ਦੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਦੇ ਨੇ, ਉਹ ਇਹ ਨਿਰਭਰ ਕਰੂਗਾ ਉਮੀਦਵਾਰਾਂ ਤੇ, ਕਿਉਂਕਿ ਅਗਰ ਦਾਗੀ ਉਮੀਦਵਾਰ ਆਏ ਤੇ ਸ਼ਾਇਦ ਉਹ ਪ੍ਰਚਾਰ ਨਾ ਕਰਨ। ਤੇ ਕਈ ਅਜਿਹੇ ਲੀਡਰ ਵੀ ਨੇ ਜਿਹੜੇ ਚਾਹਣਗੇ ਕਿ navjot ਸਿੰਘ sidhu ਉਹਨਾਂ ਦੇ ਪ੍ਰਚਾਰ ਤੋਂ ਦੂਰ ਰਵੇ, ਕਿਉਂਕਿ ਉਹਨਾਂ ਨਾਲ 36 ਦਾ ਅੰਕੜਾ ਹੈ। ਹੁਣ ਇਹ ਸਥਿਤੀਆਂ ਬੜੀਆਂ ਵੱਖਰੀਆਂ ਨੇ। ਹਾਈ ਕਮਾਂਡ ਚਾਹੇਗੀ navjot ਸਿੰਘ sidhu ਹਰ ਜਗ੍ਹਾ ਪ੍ਰਚਾਰ ਕਰਨ, ਪਰ ਹਾਈ ਕਮਾਂਡ ਦੇ ਕਹੇ ਬਿਨਾਂ navjot ਸਿੰਘ sidhu ਜਾਣਗੇ ਨਹੀਂ। ਜਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਹੈ, ਜਿਹੜੀ ਗੱਲ ਤੇ ਉਹ ਖੜ ਜਾਣ ਤੇ ਫਿਰ ਖੜਦੇ ਨੇ। ਇਸ ਕਰਕੇ ਬਹੁਤ ਕੁਝ ਨਿਰਭਰ ਕਰਦਾ ਹੈ congress ਦਾ, congress 'ਚ ਫੁੱਟ ਦੇ ਪੱਧਰ ਦਾ। ਇਸ ਕਰਕੇ ਹਾਲੇ aam aadmi ਪਾਰਟੀ ਨਾਲ ਮੁਕਾਬਲਾ ਕਿਹਦਾ ਹੋਣਾ ਹੈ, ਇਹ ਦੋ ਤਿੰਨ ਫੈਕਟਰ ਜਦੋਂ ਸਾਫ਼ ਹੋਣਗੇ ਪੋਲਿਟਿਕਸ 'ਚ ਫੇਰ ਤੈਅ ਹੋਊਗਾ। ਉਂਝ ਭਗਵੰਤ ਮਾਨ ਡਟ ਗਏ ਨੇ ਚੋਣ ਪ੍ਰਚਾਰ ਲਈ ਔਰ 13-0 ਦਾ ਜਿਹੜਾ ਇਹ ਮੈਚ ਹੈ, ਹਾਲ ਦੀ ਘੜੀ ਭਗਵੰਤ ਮਾਨ ਅੱਗੇ ਨੇ। ਔਰ ਕੱਲ ਵੱਖ-ਵੱਖ ਥਾਈਂ ਭਗਵੰਤ ਮਾਨ ਨੇ ਜਿਹੜੇ ਭਾਸ਼ਣ ਕੀਤੇ ਨੇ, ਵਿਰੋਧੀਆਂ ਤੇ ਤੰਜ ਵੀ ਕਸੇ ਨੇ ਔਰ ਆਮ ਲੋਕਾਂ ਨੂੰ, ਗੁਰਦਾਸਪੁਰ ਤੋਂ ਆਮ ਲੋਕਾਂ ਨੂੰ ਐਮਪੀ ਬਣ ਕੇ ਅੱਗੇ ਆਉਣ ਲਈ ਕਿਹਾ। ਇਹਦਾ ਮਤਲਬ ਹੈ ਜਿਹੜਾ ਉਮੀਦਵਾਰ ਵੀ ਭਗਵੰਤ ਮਾਨ ਇਸ ਵਾਰ ਲਿਆਉਣਗੇ, ਜ਼ਿਆਦਾਤਰ ਉਮੀਦਵਾਰ ਸਥਾਨਕ ਹੋਣਗੇ, ਇਹ ਸੰਕੇਤ ਮਿਲ ਰਿਹਾ।
ਚੰਡੀਗੜ੍ਹ ਜਾਣਾ ਮਤਲਬ ਘੱਟੋ ਘੱਟ 6-7 ਹਜ਼ਾਰ ਰੁਪਈਆ।
ਚਲੋ ਤਾਂ ਸ਼ੁਕਰ ਹੈ ਵੀ ਆਪਣੀ ਸਰਕਾਰ ਆ ਗਈ। ਤਾਂ ਹੁਣ ਸਰ ਮੈਂ ਪਹਿਲਾ ਕੰਮ ਤਾਂ ਇਹ ਕੀਤਾ ਵੀ ਟੋਲ ਪਲਾਜ਼ੇ ਤਾਂ ਬੰਦ ਕਰੀਏ ਪਠਾਨਕੋਟੋਂ ਚੰਡੀਗੜ੍ਹ ਵਾਲੇ। ਇੰਨੇ ਟੋਲ ਪਲਾਜ਼ੇ ਪਠਾਨਕੋਟੋਂ ਚੰਡੀਗੜ੍ਹ ਜਾਣ ਨੂੰ, ਓਨੇ ਦੀ ਤੇਲ ਓਨੇ ਦੀ ਟੋਲ। ਹੁਣ ਤਾਂ ਨਹੀਂ ਲੱਗਦਾ ਨਾ ਕੋਈ, ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ। ਜਿੱਦੇ ਕੋਈ ਬਰੀਚ ਕਰਤਾ ਐਗਰੀਮੈਂਟ, ਇੱਕ ਵੀ ਕਲੌਜ਼ ਬਰੀਚ ਕਰਤਾ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ਼੍ਰੀ ਅਕਾਲ। ਅਸੀਂ ਕੋਈ ਠੇਕਾ ਲਿਆ ਤੁਹਾਨੂੰ ਇੱਥੇ ਪੈਸੇ ਦੇਣ ਦਾ? ਸੋ ਚੰਡੀਗੜ੍ਹ ਜਾਣਾ ਬਹੁਤ, ਸਮਝ ਲਓ ਇੱਕ ਪਠਾਨਕੋਟ ਵਾਲਾ ਪਾਸਾ ਇੱਧਰਲਾ, ਸਾਡੇ ਵਾਲਾ ਪਾਸਾ ਵੀ ਤੁਹਾਡੇ ਵਾਲੇ ਵਾਂਗੂ ਹੀ ਹੈ। ਉਧਰੋਂ ਸੰਗਰੂਰ ਵਾਲੇ ਪਾਸੋਂ ਚੰਡੀਗੜ੍ਹ ਆਉਣਾ ਮਤਲਬ ਇੱਕ ਦਿਨ ਪਹਿਲਾਂ ਤਾਂ ਨਹਾਉਣ ਹੀ ਲੱਗ ਜਾਂਦੇ ਆ ਵੀ ਚੰਡੀਗੜ੍ਹ ਜਾਣਾ ਕੱਲ੍ਹ ਨੂੰ ਯਾਰ। ਤੇ ਜੀਰਕਪੁਰ ਦੇ ਨੇੜੇ ਜਾ ਕੇ, ਇਧਰੋਂ ਮੋਹਾਲੀ ਦੇ ਨੇੜੇ ਜਾ ਕੇ ਹੱਥ ਕੰਬਣਾ ਡਰਾਈਵਰ ਦੇ ਵੀ ਲੈ ਵੀ ਕੋਈ ਚਲਾਨ ਕਟੂਗਾ ਹੁਣ ਚੰਡੀਗੜ੍ਹ। ਬੜਾ ਸਿਆਪਾ ਯਾਰ, ਚੰਡੀਗੜ੍ਹ ਹੀ ਹਊਆ ਬਣਾ ਕੇ ਰੱਖ ਲਿਆ ਸੀ, ਸਾਡੀ ਰਾਜਧਾਨੀ ਹੈ ਯਾਰ, ਚੰਡੀਗੜ੍ਹ ਹੀ ਨਹੀਂ ਜਾ ਸਕਦੇ, ਬੁਲਾਉਂਦੇ ਚੰਡੀਗੜ੍ਹ ਹੈ ਸਾਰੇ। ਸੋ ਇਸੇ ਕਰਕੇ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਵੀ ਕੁਰਸੀਆਂ ਬਹੁਤ ਹੋ ਗਈਆਂ, ਚਿੱਟੇ ਜਿਹੇ ਤੌਲੀਏ ਵਾਲੀ ਕੁਰਸੀ ਹੁੰਦੀ ਹੈ ਡੀਸੀ ਦੀ, ਵੱਡੇ ਅਫਸਰ ਤੌਲੀਆ ਉੱਤੇ ਪਤਾ ਨਹੀਂ ਕਿਉਂ ਤੌਲੀਆ ਪਤਾ ਨਹੀਂ ਕਿਉਂ ਰੱਖਦੇ ਉੱਤੇ। ਇੱਥੇ ਮੇਰੇ ਵਾਲੀ ਤੇ ਨਹੀਂ ਧਰੀ ਬੈਠੇ ਹੋ ਨਾ? ਹਾਂ, ਨਹੀਂ ਹੈ, ਮੇਰੇ ਤੇ ਵੀ ਧਰ ਦਿੰਦੇ ਕਦੇ ਕਦੇ, ਮੈਂ ਤੌਲੀਆ ਚੱਕ ਦੇਣਾ, ਮੈਂ ਤੌਲੀਆ ਚੱਕ ਦੋ ਕੋਈ ਨਹੀਂ। ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੋਂ ਉੱਠੋ, ਪਿੱਪਲਾਂ ਥੱਲੇ ਜਾਓ, ਨਾਲੇ ਤਾਂ ਸਰੋਂ ਦਾ ਸਾਗ ਮਿਲੂ, ਮੱਕੀ ਦੀ ਰੋਟੀ ਮਿਲੂ, ਨਾਲੇ ਜੋ ਪਿਆਰ ਮਿਲੂ ਉਹਦੀ ਕੋਈ ਵੈਲਿਊ ਨਹੀਂ, ਉਹਦਾ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਆ ਤੁਹਾਡਾ ਐਮਪੀ ਆ ਜਿਹੜਾ ਉੱਠਦਾ ਬਾਰਡਰ ਵਾਲੇ ਆ, ਬਾਰਡਰ ਵਾਲੇ ਆ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a 9 to 5 job, Mister Sunny Deol. Sunny Deol ਸਾਹਿਬ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, 24 ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ ਬਾਤ ਨਹੀਂ, ਆ ਕੇ ਵੋਟ ਤੁਸੀਂ ਵੀ, ਮੈਂ ਹੁਣ ਕੀ ਕਹਾਂ ਯਾਰ, ਮੈਂ ਨਹੀਂ ਬੋਲਦਾ ਯਾਰ ਤੁਹਾਡਾ।
ਹੁੰਦਾ ਨਹੀਂ ਵੀ ਮੈਂ ਤਾਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ 14 ਤੋਂ 22 ਤੱਕ, 19 'ਚ ਭੇਜਿਆ ਤੁਸੀਂ ਉਹਨੂੰ, 3 ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ ਐਮਪੀ ਨੂੰ ਦੱਸੋ, ਐਮਪੀ ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ ਐਮਪੀ। ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। ਐਮਪੀ ਦਾ ਹੱਕ ਬਣਦਾ। ਤੁਸੀਂ ਇੱਥੇ 2.5 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ। ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ 'ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲਾ ਲਾਜਪਤ ਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ। ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਚੱਕ ਕੇ ਕਿਸੇ ਨੂੰ ਵੀ ਪਾ ਦਿੰਦੇ ਆ ਯਾਰ ਆਪਾਂ। ਉਹ ਵੀ ਉਹ ਪਾਰਟੀਆਂ ਕੀ ਸਮਝਦੀਆਂ ਨੇ, ਗੁਰਦਾਸਪੁਰ ਵਾਲੇ ਐ, ਫੇਮਸ ਬੰਦੇ ਕੋ ਡਾਲ ਦੇਤੇ ਹੈ। ਹੁਣ ਕਿਸੇ ਹੋਰ ਨੂੰ ਲਿਆਉਣਗੇ ਇੱਥੇ, ਉਹਨਾਂ ਨੂੰ ਪਾ ਦਿਓ, ਫਿਰ ਭਾਲਦੇ ਰਹੋ ਵੀ ਕਿੱਥੇ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।